ਹਾਂਜੀ ਗੁਰਮੁਖ ਪਿਆਰੋ, ਸਤਿ ਸ੍ਰੀ ਅਕਾਲ। ਮੈਂ ਚਾਰਲੀ ਟੇਲਰ banga. ਪਹਿਲਾਂ ਉਸ ਮਾਲਕ ਦਾ, ਫਿਰ ਤੁਹਾਡਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਜਿਹਨਾਂ ਸਾਰੀ ਮੇਰੀ, ਮੇਰੇ ਪਰਿਵਾਰ ਦੀ ਤੇ ਮੇਰੀ ਟੀਮ ਦੀ ਰੋਟੀ ਚੱਲਦੀ ਹੈ। ਧੰਨਵਾਦ ਜੀ, ਧੰਨਵਾਦ ਜੀ। ਗੁਰਮੁਖ ਪਿਆਰੋ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਅਸੀਂ ਹਰੇਕ ਸਾਲ offer ਲਈ ਦੀ ਕੁੜਤੇ ਪਜਾਮੇ ਤੋਂ, ਇਸ ਵਾਰ ਵੀ ਲਾਉਣ ਲੱਗੇ ਹਾਂ। ਸਾਡੀ ਕੁਆਲਿਟੀ ਹੋਊਗੀ ਜੀ, ਇੱਕ 1700 ਦੇ ਦੋ ਤੇ ਇੱਕ 1800 ਦੇ ਦੋ ਤੇ ਇੱਕ 2000 ਦੇ ਦੋ। ਸੋ ਜਿਹੜੇ ਬੰਦੇ ਮੇਰੇ ਨਾਲ ਇਸ ਨੰਬਰ 'ਤੇ ਪਹਿਲਾਂ ਤੋਂ ਲਿੰਕ ਆ, ਉਹ ਇਸੇ ਨੰਬਰ 'ਤੇ ਮੈਨੂੰ ਮੈਸੇਜ ਦੇ ਸਕਦੇ ਆ, ਅਤੇ ਜਿਹੜੇ ਬੰਦਿਆਂ ਨੇ ਨਵੇਂ ਜੁੜਨਾ ਆ, ਉਹ ਮੇਰੇ ਦਿੱਤੇ ਹੋਏ ਨੰਬਰ 'ਤੇ, ਨਵੇਂ ਨੰਬਰ 'ਤੇ ਹੀ ਲਿੰਕ ਕਰਨ, ਆਪਣਾ ਨਾਂ, ਆਪਣਾ ਪਿੰਡ ਦਾ ਨਾਂ ਅਤੇ ਕਿੰਨੇ ਬਣਾਉਣੇ ਆ। ਦੋ ਬਣਾਉਣੇ ਆ ਲਿਖ ਕੇ ਸੈਂਡ ਕਰ ਦੇਣ, ਚਾਰ ਬਣਾਉਣੇ ਲਿਖ ਕੇ ਸੈਂਡ ਕਰ ਦੇਣ, 10 ਬਣਾਉਣੇ ਲਿਖ ਕੇ ਸੈਂਡ ਕਰ ਦੇਣ। ਸੋ ਸਾਨੂੰ ਉਹਦੇ ਨਾਲ ਇਹ ਹੋਊਗਾ ਵੀ ਅਸੀਂ ਇੰਨਾ ਕੁ ਸਟੋਕ ਮੰਗਾ ਲਈਏ, ਆਪਣੇ ਮਿੱਲ ਵਾਲੇ ਨੂੰ ਕਹਿ ਸਕੀਏ ਵੀ ਸਾਨੂੰ ਇੰਨਾ ਸਟੋਕ ਚਾਹੀਦਾ ਹੀ ਚਾਹੀਦਾ, ਕਿਉਂਕਿ ਪਿਛਲੀ ਵਾਰ ਕੁਛ ਬੰਦੇ ਰਹਿ ਗਏ ਸੀਗੇ। ਬਾਕੀ ਤੁਹਾਨੂੰ ਕੱਪੜਾ ਦਿਖਾ ਕੇ ਫਿਰ ਨਾਪ ਲਏ ਜਾਣਗੇ। ਬੁਕਿੰਗ ਅਸੀਂ ਸ਼ੁਰੂ ਕਰਨ ਲੱਗੇ ਹਾਂ, ਤੁਸੀਂ ਬੁਕਿੰਗ ਕਰਵਾ ਸਕਦੇ ਹੋ। ਸੋ ਜੇ ਤੁਸੀਂ ਚਾਰ ਲਿਖ ਦਿੱਤੇ ਆ, ਤੁਸੀਂ ਨਹੀਂ ਲੈ ਸਕੇ, ਦਾ ਮਤਲਬ ਇਹ ਨਹੀਂ ਵੀ ਅਸੀਂ ਤੁਹਾਨੂੰ ਮਜਬੂਰ ਕਰਾਂਗੇ, ਨਹੀਂ। ਅਤੇ ਜੇ ਕੋਈ ਭੈਣ ਭਰਾ ਸਾਨੂੰ ਬਾਹਰਲੀ ਕਿਸੇ ਕੰਟਰੀ ਤੋਂ kurtapajama ਬਣਾਉਣਾ ਚਾਹੁੰਦਾ ਆ, ਅਸੀਂ ਬਣਾ ਕੇ ਕੋਰੀਅਰ ਵੀ ਕਰ ਦੇਵਾਂਗੇ। ਉਹਨਾਂ ਨੂੰ ਨਾਪ ਲੈਣ ਦਾ ਤਰੀਕਾ ਵੀ ਅਸੀਂ ਭੇਜਾਂਗੇ, ਕਿਉਂਕਿ ਮੇਰੀ ਹੀ ਵੀਡੀਓ ਬਣੀ ਹੋਆ ਕੁੜਤੇ ਪਜਾਮੇ ਦੇ ਨਾਪ ਲੈਣ ਦੀ, ਬਹੁਤ ਹੀ ਵਧੀਆ ਤਰੀਕਾ, ਬੜੇ ਤਰੀਕੇ ਨਾਲ ਮੈਂ ਸਮਝਾਇਆ ਉਹ 'ਚ, ਉਹ ਅਸੀਂ ਭੇਜ ਦੇਵਾਂਗੇ, ਉਹ ਦੇਖ ਕੇ ਨਾਪ ਲੈ ਸਕਦੇ। ਬਾਕੀ ਤੁਸੀਂ ਆਪਣੇ ਯਾਰਾਂ ਦੋਸਤਾਂ ਨੂੰ, ਰਿਸ਼ਤੇਦਾਰਾਂ ਨੂੰ ਦੱਸ ਦਿਓ ਵੀ ਜੇ ਕਿਸੇ ਨੇ ਔਡਰ ਦੇਣਾ ਤਾਂ ਉਹ ਮੈਨੂੰ ਨਵੇਂ ਨੰਬਰ 'ਤੇ ਲਿੰਕ ਕਰਕੇ ਆਪਣਾ ਨਾਂ, ਆਪਣੇ ਪਿੰਡ ਦਾ ਨਾਂ ਅਤੇ ਕਿੰਨੇ ਬਣਾਉਣੇ ਲਿਖ ਕੇ ਸੈਂਡ ਕਰ ਦੇਣਾ। ਅਸੀਂ ID ਬਣਾ ਕੇ ਰੱਖ ਲਾਂਗੇ। ਜਦੋਂ ਸਾਡਾ ਟਾਈਮ ਲੱਗਾ, ਅਸੀਂ ਅਪਲਾਈ ਜ਼ਰੂਰ ਦੇਵਾਂਗੇ, ਭਾਵੇਂ 2 ਦਿਨ ਬਾਅਦ ਦਈਏ। ਸੋ ਜੀਂਦੇ ਰਹੋ ਪੰਜਾਬੀਓ, ਦੁਨੀਆ ਦੇ ਕਿਸੇ ਕੋਨੇ 'ਚ ਹੋ, ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਤੁਸੀਂ ਕਰੋੜ ਨੂੰ ਨਹੀਂ, ਤੁਸੀਂ ਕਰੋੜਾਂ ਨੂੰ ਹੱਥ ਲਾਤਾ ਹੋਏ, ਮੇਰੀ ਦਿਲੀ ਦੁਆ ਹੈ ਮੇਰੀ। ਧੰਨਵਾਦ ਜੀ, ਧੰਨਵਾਦ।